ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਸਾਰੇ ਠੀਕ ਠਾਕ ਹੋ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ ਮਿੰਨੀ ਜਾਂ ਛੋਟਾ ਜਿਹਾ ਬਲੌਗ ਲੈ ਕੇ ਤੁਹਾਡੇ ਅੱਗੇ ਫੇਰ ਆਏ ਹਾਂ। ਜੇ ਸਾਡਾ ਬਲੌਗ ਵਧੀਆ ਲੱਗਾ ਤਾਂ ਦੋਸਤੋ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਜਰੂਰ ਕਰਿਆ ਕਰੋ ਦੋਸਤੋ। ਇੰਨੇ ਨਾਲ ਸਾਡਾ ਹੌਸਲਾ ਬਣਿਆ ਰਹਿੰਦਾ। ਸੋ ਅਸੀਂ ਹੋਰ ਵੀ ਜੇ ਸਾਨੂੰ ਹੌਸਲਾ ਹੋ ਜਾਂਦਾ ਤਾਂ ਦੋਸਤੋ ਅਸੀਂ ਹੋਰ ਵੀ ਵਧੀਆ ਤੋਂ ਵਧੀਆ ਨਵੀਆਂ ਤੋਂ ਨਵੀਆਂ ਵੀਡੀਓ ਤੁਹਾਡੇ ਅੱਗੇ ਲੈ ਕੇ ਆਇਆ ਕਰਾਂਗੇ। ਸੋ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਿਆ ਕਰੋ ਜੀ। ਤੁਹਾਡੇ ਅੱਗੇ ਵਧੀਆ ਵਧੀਆ ਵੀਡੀਓ ਲੈ ਕੇ ਆਉਣੇ ਹੁੰਦੇ ਆ, ਸ਼ਾਰਟਸ ਵੀਡੀਓ ਪਾਉਣੇ ਹੁੰਦੇ ਆ, ਬਲੌਗ ਪਾਉਣੇ ਹੁੰਦੇ ਆ, ਲਾਈਵ ਆਉਂਦੇ ਹੁੰਦੇ ਆ ਜੀ। ਸੋ ਦੋਸਤੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਸਾਡੀ ਲਾਈਵ ਦੇ ਵਿੱਚ ਆਉਂਦੇ ਹੋ, ਲਾਈਕ ਕਰਦੇ ਹੋ, ਚੈਨਲ ਨਾਲ ਵਧੀਆ ਜੀ ਸਾਡੇ ਨਾਲ ਜੁੜੇ ਹੋਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸੋ ਵੀਰੋ, ਸਭ ਤੋਂ ਪਹਿਲਾਂ ਤਾਂ ਜੀ ਆਪਾਂ ਸਾਵਣ ਮਹੀਨੇ ਦੀਆਂ ਤੁਹਾਨੂੰ ਸ਼ੁਭ ਹਾਰ ਸ਼ੁਭ ਕਾਮਨਾਵਾਂ ਦਿੰਦੇ ਹਾਂ ਜੀ। ਤੁਸੀਂ ਹਮੇਸ਼ਾ ਖੁਸ਼ ਰਹੋ, ਆਬਾਦ ਰਹੋ, ਪਰਿਵਾਰ ਫੈਮਿਲੀ ਸਭ ਤੁਹਾਡੀ ਠੀਕ ਰਵੇ, ਵਧੀਆ ਰਵੇ, ਤੰਦਰੁਸਤੀਆਂ ਬਖਸ਼ੋ ਜੀ, ਬਖਸ਼ਣ ਪਰਮਾਤਮਾ ਤੁਹਾਨੂੰ ਜੀ। ਸੋ ਬਾਰਿਸ਼ ਦਾ ਮੌਸਮ ਆ ਜੀ, ਸੋ ਵਧੀਆ ਇੱਕ ਨਵੀਂ ਸਵੇਰ ਲੈ ਕੇ ਆਉਂਦਾ ਜੀ ਸਾਵਣ ਦਾ ਮਹੀਨਾ ਜੀ, ਸਭ ਲਈ ਵਧੀਆ ਲੈ ਕੇ ਆਵੇ, ਸਾ ਤੁਸੀਂ ਸਭ ਆਨੰਦ ਮਾਣੋ। ਸੋ ਵੀਰੋ, ਆਪਣਾ ਇੰਨਾ ਕੁ ਛੋਟਾ ਜਿਹਾ ਬਲੌਗ ਸੀਗਾ। ਸੋ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਜੇ ਤੁਹਾਨੂੰ ਵਧੀਆ ਲੱਗਾ ਬਲੌਗ ਤਾਂ ਲਾਈਕ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ। ਅਗਲੀ ਵੀਡੀਓ ਲੈ ਕੇ ਤੁਹਾਡੇ ਅੱਗੇ ਫੇਰ ਆਵਾਂਗੇ। ਸੋ ਵੀਰੋ, ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹੋ ਸਾਡੇ Munda top punjabi ਚੈਨਲ ਨੂੰ ਜੀ। ਤੇ ਧੰਨਵਾਦ, ਰੱਬ ਰਾਖਾ ਜੀ।